ਕਿਸਾਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਹੰਗਾਮਾ ਕੀਤਾ ਜਾਂਦਾ ਹੈ। ਜੀ ਹਾਂ, ਦਰਅਸਲ ਪਿੰਡ ਵਾਸੀਆਂ ਦੇ ਵੱਲੋਂ ਵੀ ਉਹਨਾਂ ਦਾ ਸਾਥ ਦਿੱਤਾ ਜਾਂਦਾ। ਤਾਂ ਦੱਸਦੇ ਕਿ ਸਤਲੁਜ ਦਰਿਆ ਦੇ ਵਿੱਚ ਜਿਹੜੀ ਮਾਈਨਿੰਗ ਹੋ ਰਹੀ ਸੀ, ਉਸ ਦਾ ਕਿਸਾਨ ਆਗੂਆਂ ਤੇ ਪਿੰਡਾਂ ਦੇ ਲੋਕਾਂ ਦੇ ਵੱਲੋਂ ਜੰਮ ਕੇ ਵਿਰੋਧ ਕੀਤਾ ਗਿਆ। ਹਾਲਾਂਕਿ ਉਹਨਾਂ ਨੇ ਪ੍ਰਸ਼ਾਸਨ ਤੋਂ ਬੰਦ ਕਰਵਾਉਣ ਦੀ ਮੰਗ ਵੀ ਆਖੀ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਕਾਦੀਆਂ ਕਿਸਾਨ ਯੂਨੀਅਨ ਚੜੂਨੀ ਦੇ ਜ਼ਿਲ੍ਹਾ ਪ੍ਰਧਾਨ ਤੇ ਪਿੰਡ ਵਾਸੀਆਂ ਨੇ ਜਦੋਂ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੂੰ ਦੱਸਿਆ ਕਿ ਸਤਲੁਜ ਦਰਿਆ ਦੇ ਵਿੱਚ ਨਵਾਂ ਸ਼ਹਿਰ ਜ਼ਿਲ੍ਹੇ ਦੇ ਖੇਤਰ ਚੋਂ ਪਿਛਲੇ ਕੁਝ ਦਿਨਾਂ ਤੋਂ ਰੇਤੇ ਦੇ ਮਾਈਨਿੰਗ ਕੀਤੀ ਜਾ ਰਹੀ ਸੀ ਅਤੇ ਰੇਤ ਦੇ ਨਾਲ ਭਰੇ ਹੋਏ ਟਿੱਪਰ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਹਾਦੀਵਾਲ ਤੇ ਮੰਡ ਚੌਂਤਾ ਚੋਂ ਨਿਕਲ ਰਹੇ ਸੀ। ਉਹਨਾਂ ਦੱਸਿਆ ਕਿ ਰੇਤ ਦੇ ਨਾਲ ਭਰੇ ਟਿੱਪਰ ਸਤਲੁਜ ਦਰਿਆ ਦੇ ਤੁਸੀਂ ਬੰਨ ਤੋਂ ਗੁਜ਼ਰਦੇ ਨੇ ਤੇ ਬਰਸਾਤਾਂ ਦੇ ਦਿਨਾਂ ਵਿੱਚ ਬੰਨ ਨੇ ਜਿਹੜੇ ਹੋਰ ਵੀ ਜ਼ਿਆਦਾ ਕਮਜ਼ੋਰ ਹੋ ਜਾਂਦੇ ਨੇ ਤੇ ਹੜ੍ਹ ਆਉਣ ਦੀ ਸਥਿਤੀ ਦੇ ਵਿੱਚ ਟੁੱਟ ਸਕਦਾ ਹੈ, ਜਿਸ ਦੇ ਨਾਲ ਪਿੰਡਾਂ ਦਾ ਜਾਨੀ ਮਾਲੀ ਦੋਨੋਂ ਨੁਕਸਾਨ ਹੋ ਸਕਦਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਦੱਸਿਆ ਕਿ ਪਿੰਡ ਚੋਂ ਰੇਤ ਦੇ ਨਾਲ ਭਰੇ ਟਰੈਕਟਰ ਤੇ ਟਿੱਪਰ ਲੰਘਣ ਕਾਰਨ ਸਕੂਲ ਆਉਣ ਜਾਣ ਵਾਲੇ ਬੱਚਿਆਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਕਿਸਾਨ ਆਗੂਆਂ ਨੇ ਕਿਹਾ ਕਿ ਬਰਸਾਤਾਂ ਦੇ ਦਿਨਾਂ ਦੇ ਵਿੱਚ ਸਤਲੁਜ ਦਰਿਆ 'ਚੋਂ ਮਾਈਨਿੰਗ ਨਹੀਂ ਹੋ ਸਕਦੀ, ਇਸ ਲਈ ਇਸ ਨੂੰ ਤੁਰੰਤ ਬੰਦ ਕੀਤਾ ਜਾਵੇ। ਤਾਂ ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਜ਼ਰੂਰ ਸਾਹਮਣੇ ਆਈਆਂ ਨੇ, ਇੱਕ ਵਾਰ ਰੁਕ ਕਰ ਲੈਂਦੇ ਹਾਂ।
ਇਹ ਮਲੇਰਕੋਟਲੇ ਲਾਉਣੀ ਹੈ ਬਾਈ, ਰਾਈਏ ਦੀ ਹੈ ਜੀ।
ਅੱਛਾ ਜੀ। ਰਾਈਆਂ ਤੋਂ ਕੌਣ ਨੇ?
ਸਾਈਜ਼ ਦੀ ਸੀਮੈਂਟ ਦੀ ਦੁਕਾਨ ਹੈ ਜੀ ਸਾਡੀ। ਇਹ ਜੇ ਰੇਤਾ ਆਊਗਾ ਬਾਈ, ਉਹ ਹੁਣ ਵਿੱਚ ਵਿੱਚ ਤਾਂ ਅੱਠ ਸੌ ਫੁੱਟ ਹੀ ਆਉਂਦੀ ਹੈ ਜੀ।
ਅੱਛਾ ਜੀ, ਪਰਚੀ ਕਿੰਨੇ ਦੀ ਹੈ?
ਹਾਂਜੀ, ਪਰਚੀ ਦਿਖਾਈ ਤਾਂ ਸੀ ਜੀ।
ਪਰਚੀ ਦਿਖਾਓ। ਦੁਬਾਰਾ ਦਿਖਾ ਦਿਓ। ਅੱਠ ਸੌ। ਇਹਦੇ ਤੇ ਤਾਂ ਸਾਢੇ ਪੰਜ ਸੌ ਫੁੱਟ ਆ ਪਰਚੀ ਤੇ।
ਹੁਣ ਪਤਾ ਨਹੀਂ ਵੀਰੇ, ਮੈਨੂੰ ਪੜ੍ਹਨਾ ਨਹੀਂ ਆਉਂਦਾ। ਪਹਿਲਾਂ ਹੀ ਗੇੜਾ ਵੀਰੇ।
ਅੱਛਾ ਜੀ।
ਹਾਂਜੀ, ਅੱਜ ਹੀ ਆਇਆ ਸੀ।
ਅੱਛਾ ਜੀ, ਤੇ ਕਾਹਦੇ ਨਾਲ ਭਰਿਆ ਗਿਆ ਉੱਥੇ?
ਉਹ ਵੀ ਉੱਥੇ ਵੀਰੇ ਮਸ਼ੀਨਾਂ ਨੇ ਯਾਰ।
ਅੱਛਾ ਜੀ, ਕਿਹੜੀਆਂ?
ਹਾਂਜੀ, ਇਹ ਛੋਟੀਆਂ ਵੀ ਨੇ, ਵੱਡੀਆਂ ਵੀ ਨੇ।
ਹਾਂ, ਲੇਬਰ ਨਹੀਂ ਭਰ ਰਹੀ?
ਲੇਬਰ ਵੀ ਭਰਦੀ ਹੈ।
ਅੱਛਾ ਜੀ, ਮਸ਼ੀਨਾਂ ਹੀ ਚੱਲ ਰਹੀ ਜ਼ਿਆਦਾ ਹੈ?
ਹਾਂਜੀ, ਨਹੀਂ, ਲੇਬਰ ਟਰਾਲੀਆਂ ਭਰਦੀਆਂ ਨੇ, ਵਿੱਚ ਵਿੱਚ ਐਂ ਤਾਂ ਭਰਦੀਆਂ ਨੇ, ਟਿੱਪਰ ਵੀ ਭਰ ਦਿੰਦੇ।
ਅੱਛਾ ਜੀ, ਪਰ ਟਿੱਪਰ ਤਾਂ ਬੰਦ ਨੇ, ਤੁਹਾਨੂੰ ਪਤਾ ਇਸ ਬਾਰੇ ਵੀ ਭਰ ਨਹੀਂ ਸਕਦੇ?
ਵੀਰੇ ਆਪਾਂ ਨੂੰ ਪਤਾ ਨਹੀਂ, ਹੁਣ ਜਿਵੇਂ ਸਾਨੂੰ ਕਿਹਾ ਜਾਂਦਾ ਅਸੀਂ ਤਾਂ ਉਵੇਂ ਹੀ ਕਰਨਾ। ਅਸੀਂ ਡਰਾਈਵਰ ਬੰਦੇ ਆ, ਅਸੀਂ ਕੀ ਕਰ ਸਕਦੇ ਹਾਂ, ਠੀਕ ਨੀ ਜੀ?
ਠੀਕ ਠੀਕ ਹੈ ਜੀ।
ਰਾਈਆਂ ਪਿੰਡ, ਰਾਈਆਂ ਪਿੰਡ,
ਹੈ ਹੈ
ਮਲੇਰਕੋਟਲੇ ਦੇ ਕੋਲੇ ਜਾਣਾ ਜੀ।
ਮਲੇਰਕੋਟਲੇ ਦੇ ਕੋਲ। ਇਹ ਕਿਸੇ ਦੇ ਘਰੇ ਜਾਂ ਕਿੱਥੇ ਜਾਣਾ ਸਿੱਟੜੇ?
ਹਾਂਜੀ, ਇਹ ਘਰੇ ਲਾਉਣਾ।
ਇਹ ਟਿੱਪਰ ਤੁਹਾਡਾ ਆਪਣਾ?
ਨਹੀਂ ਜੀ, ਮੈਂ ਤਾਂ ਡਰਾਈਵਰ ਬੰਦਾ।
ਕਿਹਨਾਂ ਦਾ ਟਿੱਪਰ ਇਹ?
ਇੱਧਰ ਆ ਰਾਈਏ ਦਾ ਜੀ, ਰਾਈਏ ਦਾ।
ਹੈ ਰਾਈਆਂ ਦਾ ਕਿਹਨਾਂ ਦਾ?
ਪਤਾ ਨਹੀਂ ਜੀ, ਮਾਲਕਾਂ ਨੇ ਪੈਸੇ ਦਿੱਤੇ ਆ।
ਰਾ- ਰਾਈਆਂ ਤੋਂ ਕਿਹਨਾਂ ਦਾ?
ਕੋਈ ਨਹੀਂ।
ਰਾਈਆਂ ਤੋਂ ਕਿਹਨਾਂ ਦਾ?
ਓਏ ਜਿਹੜੇ ਸੀਮੈਂਟ ਵਾਲੇ ਨਹੀਂ,
ਕਿਹੜੇ? ਬੰਦ ਕਰ ਦੇ।
ਉਹ ਕੋਈ ਨਹੀਂ, ਸੀਮੈਂਟ ਵਾਲੇ ਤੁਹਾਡੇ ਰੋਡ ਤੇ ਦੁਕਾਨ ਹੈ ਜੀ ਉਹਨਾਂ ਦੀ, ਸਹਿਜਦੀਪ।
ਕੀ ਨਾਮ ਆ? ਵੀਰੇ ਟਿੱਪਰ ਬੰਦ ਕਰ। ਤੁਸੀਂ ਪਹਿਲੇ ਦਿਨ ਆਏ ਆ?
ਅੱਜ ਹੀ ਆਇਆ ਭਰਾਵਾ। ਹਾਂਜੀ,
ਉਹ ਤਾਂ ਮੀਂਹ ਪੈ ਰਿਹਾ ਬਾਰਿਸ਼।
ਉਹਦਾ ਪ- ਮੀਂਹ 'ਚ ਫਸਿਆ ਹੋਇਆ, ਹੁਣ ਨਿਕਲਿਆ ਭਰਾਵਾ, ਕੀ ਕਰੀਏ ਅਸੀਂ, ਸਵੇਰ ਦਾ ਵੜਿਆ ਹੋਇਆ ਬਾਈ।
ਅੱਛਾ। ਨਹੀਂ, ਇਹ
मेरा रमेश नाम है।
ये मशीन तुम चलाते हो?
हाँ जी।
किसकी मशीन है ये, तुम्हारी है?
नूना वाले। हमारी कहाँ से आएगा सर, हम तो नौकरी करने वाले हैं।
ये किसकी मशीन है?
ये तो मालिक का है।
क्या नाम है मालिक का?
मालिक का नूना।
कहाँ के रहने वाले हैं?
इधर का कुमकला का।
अच्छा अच्छा, ये तुम अ, यहाँ पे मशीन चला रहे हो, रेता भरा पहले टिप्पर?
हाँ जी। नहीं सर।
तो क्यों क्यों खड़े हो दरिया में, क्यों खड़े हो फिर?
नहीं नहीं, अभी गाड़ी खराब है।
अच्छा अच्छा, और मशीन चल रही है जहाँ, वो भी तुम चलाते हो?
हाँ जी। हाँ चल, नहीं नहीं, दूसरा ऑपरेटर था।
अच्छा अच्छा, दूसरा पार्टी और भी काम कर रहा है कहीं?
हाँ जी। हाँ, दूसरा मशीन गया।
अच्छा, तुम्हारे पास एक ही मशीन है या तुम्हारे में यहाँ से?
हाँ, ये किया।
अच्छा
ਮੇਰਾ ਨਾਮ ਜਸਪਾਲ ਸਿੰਘ ਆ ਵੀਰੇ।
अच्छा, ये बच्चों की वैन चला रहे हो?
ਹਾਂਜੀ, ਆਪਣੀ ਬੱਸ ਵੈਨ ਆ।
ਅੱਛਾ ਜੀ, ਕੀ
ਤੇ ਵੀਰੇ ਰਸਤਾ ਤਾਂ ਖਰਾਬ ਹੀ ਆ, ਬੰਨ ਵਾਲਾ ਬਹੁਤ ਬੁਰਾ ਹਾਲ ਆ, ਹੁਣ ਬਹੁਤ ਔਖੀ ਗੱਡੀ ਲੈ ਕੇ ਆਇਆ ਮੈਂ।
ਉਹਦਾ ਕਾਰਨ?
ਕਾਰਨ ਵੀਰੇ ਹੁਣ ਆਹੀ ਆ ਚੱਲ ਰਿਹਾ, ਤੁਹਾਨੂੰ ਪਤਾ ਹੀ ਆ ਟਰੱਕ ਬਾਰੇ।
ਹਾਂ, ਮੇਰਾ ਭਜਨ ਸਿੰਘ ਆ, ਪਿੰਡ ਮੰਡ ਚੌਂਤਾ।
ਹਾਂ,
ਇਹ ਨਜਾਇਜ਼ ਟੱਕ ਚੱਲ ਰਿਹਾ ਵਾ। ਇਹ ਟੱਕ ਚੱਲਣ ਦੇ ਨਾਲ ਸਾਡਾ ਮੰਡ ਚੌਂਤੇ ਨੂੰ ਢਾਹ ਲੱਗੀ ਆ। ਇਹ ਪਿੰਡ ਦੀ ਜਿ- ਜਿੰਨੀ ਵੀ ਜ਼ਮੀਨ ਆ ਸਾਰੀ ਹੜ ਜਾਣੀ ਆ। ਤੇ ਜਿਹੜਾ ਬੰਨ ਦੇ ਉੱਤੇ ਦੀ ਐਡੇ ਐਡੇ ਵੱਡੇ ਟਿੱਪਰ ਭਰ ਭਰ ਕੇ ਲੰਘਦੇ ਆ, ਉਹਦੇ ਨਾਲ ਬੰਨ ਥੱਲੇ ਬਹਿ ਚੱਲਿਆ। ਭਾਦੋਂ ਦੇ ਮਹੀਨੇ ਦੇ ਵਿੱਚ ਪਿਛਲਾ ਰਿਕਾਰਡ ਕੱਢ ਕੇ ਦੇਖ ਲਓ, ਜਦੋਂ ਵੀ ਦਰਿਆ ਭਰਦਾ ਭਾਦੋਂ ਦੇ ਮਹੀਨੇ 'ਚ ਭਰਦਾ ਐਂਡ ਤੇ ਆ ਕੇ। ਤੇ ਹਜੇ ਬਰਸਾਤਾਂ ਸਾਡੇ ਸਿਰ ਤੇ ਖੜੀਆਂ ਨੇ। ਕੱਲ ਨੂੰ ਇਥੋਂ ਜਦੋਂ ਦਰਿਆ ਭਰਿਆ ਪਾਣੀ ਅਹ, ਲੁਧਿਆਣੇ ਤੱਕ ਮਾਰ ਕਰਨੀ ਆ। ਤੇ ਇਹ ਨਜਾਇਜ਼ ਮਾਈਨਿੰਗ ਹੋ ਰਹੀ ਆ, ਬਿਲਕੁਲ ਸੜਕਾਂ ਸਾਡੀਆਂ ਭੰਨ ਹੋ ਰਹੀਆਂ ਨੇ ਤੇ ਸਾਡੀ ਕੋਈ ਨਹੀਂ ਸੁਣਵਾਈ ਕਰ ਰਿਹਾ। ਇਸ ਕਰਕੇ ਅਸੀਂ ਜਾਣੀ ਕਿ ਜਿਵੇਂ ਕਹਿੰਦੇ ਆਪ ਜੀ ਅੱਗੇ ਵੀ ਤੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਸਾਡਾ ਪਿੰਡ ਬਚਾ ਲਓ, ਮੰਡ ਚੌਂਤਾ ਪਿੰਡ ਸਾਡਾ ਰੁੜ ਜਾਣਾ। ਇਹ ਵੱਡੇ ਵੱਡੇ ਮਗਰਮੱਛ ਆ ਲਟੇਰੇ ਜਿਨ੍ਹਾਂ ਨੇ ਇਹ ਜਾਣੀ ਕਿ ਲਾਇਆ ਹੋਇਆ ਟੱਕ, ਤੇ ਇਹ ਮਿਲ ਮਿਲਾ ਕੇ ਸਿਰੇ ਤੱਕ ਜਾਣੀ ਕਿ ਆਪਣਾ ਮਿਲੀ ਭੁਗਤ ਨਾਲ ਚੱਲ ਰਿਹਾ ਵਾ ਤੇ ਹੈਗਾ ਨਜਾਇਜ਼ ਆ ਇਹ ਬਿਲਕੁਲ ਹੀ। ਤੇ ਇਸ ਕਰਕੇ ਸਾਡੀ ਤਾਂ ਬੇਨਤੀ ਆ ਵੀਰ ਮੇਰਿਆ ਵੀ ਇਹ ਕਿਸੇ ਤਰੀਕੇ ਨਾਲ ਪ੍ਰਸ਼ਾਸਨ ਨੂੰ ਵੀ ਆ ਤੇ ਮੀਡੀਆ ਨੂੰ ਵੀ ਆ ਵੀ ਸਾਡੀ ਮਦਦ ਕਰੋ ਤੇ ਇਹ ਕਿਸੇ ਤਰੀਕੇ ਨਾਲ ਟੱਕ ਬੰਦ ਕਰਾਓ। ਬੰਨ ਦਾ ਆ ਕੇ ਹਾਲ ਦੇਖ ਲਓ, ਜਿਹਨੂੰ ਕੋਈ ਸਾਡੀ ਗੱਲ ਉੱਪਰ ਹੀ ਲੱਗਦੀ ਆ, ਆ ਕੇ ਬੰਨ ਤੇ ਗੇੜਾ ਮਾਰ ਲਵੇ ਪ੍ਰਸ਼ਾਸਨ। ਬੰਨ ਤੋਂ ਦੇਖ ਕੇ ਉਹਨਾਂ ਨੂੰ ਆਪੇ ਹੀ ਸਾਰਾ ਪਤਾ ਲੱਗ ਜਾਊਗਾ ਬਈ ਇਹ ਕੀ ਕੁਛ ਆ ਤੇ ਕਿੱਡੇ ਕਿੱਡੇ ਭਾਰੇ ਟਿੱਪਰ ਇਥੋਂ ਦੀ ਭਰ ਭਰ ਕੇ ਲੰਘਦੇ ਆ। ਤੇ ਦਰਿਆ ਸਤਲੁਜ ਦੇ ਅੰਦਰ ਆਹ ਪੋਪਲੇਨ ਮਸ਼ੀਨਾਂ ਦੇਖ ਲਓ ਤੁਸੀਂ, ਇਹ ਲੌਟ ਆ ਪੋਪਲੇਨ ਮਸ਼ੀਨਾਂ ਵੱਡੀਆਂ ਚੱਲ ਰਹੀਆਂ।
ਇਹ ਦਰਿਆ ਦੇ ਵਿੱਚ ਖੜੇ ਆ ਇਹ ਮਸ਼ੀਨ।
ਇਹ ਸਤਲੁਜ ਦਰਿਆ ਦੇ ਗੱਭੇ ਖੜੇ ਆ ਜੀ।
ਠੀਕ ਹੈ।
ਹਾਂਜੀ, ਮੈਂ ਗਿਆਨ ਸਿੰਘ ਮੰਡ, ਜ਼ਿਲ੍ਹਾ ਮੀਰਪੁਰ ਵਿਖੇ ਲੱਖੋਵਾਲ। ਅਸੀਂ ਇਸ ਵੇਲੇ ਦਰਿਆ ਦੇ ਵਿੱਚ ਖੜੇ ਹਾਂ, ਸਤਲੁਜ ਦੇ ਵਿੱਚ। ਜਿਹੜੀ ਇੱਥੋਂ ਮਾਈਨਿੰਗ ਹੋ ਰਹੀ ਹੈ ਨਵੇਂ ਸ਼ਹਿਰ ਦੀ ਆ ਜੀ ਇਹ, ਤੇ ਟਿੱਪਰ ਨਿਕਲਦੇ ਆ ਲੁਧਿਆਣੇ ਨੂੰ। ਚੌਂਤਾ ਮੰਡ, ਹਾਦੀਵਾਲ ਮੰਡ ਜਾ ਕੇ ਦੇਖੋ ਬ- ਆਪਣੇ ਬੰਨ੍ਹ ਦਾ ਕੀ ਲਾ ਹੋਇਆ ਹਾਲ ਦੇਖੋ ਬੰਨ੍ਹ ਦਾ ਕੀ। ਉੱਥੇ ਬੱਚੇ ਵੈਨ ਅੱਜ ਆਈ ਵੈਨ ਸਕੂਲ। ਅਸੀਂ ਮੌਕੇ ਤੇ ਮੌਜੂਦ ਆ ਤੇ ਸਾਡੇ ਤੋਂ ਇਹੀ ਆ ਵੀ ਅਸੀਂ ਇਹ ਟੱਕ ਬੰਦ ਕਰਾ ਕੇ ਦਮ ਲਵਾਂਗੇ ਜੀ।
ਦੇਖੋ ਜੀ, ਜਿਹੜਾ ਸਾਡਾ ਇਹ ਟੱਕ ਦਾ ਮਸਲਾ ਆ, ਪਹਿਲਾਂ ਵੀ ਅਸੀਂ ਕਈ ਵਾਰ ਇਸ ਚੀਜ਼ ਦੇ ਉੱਤੇ ਕੀਤੀਆਂ ਨੇ, ਪਰ ਅੱਜ ਸਾਡੀ ਜਥੇਬੰਦੀ ਨੇ ਜੋ ਆ ਕੇ ਦੇਖਿਆ ਵੀ ਮਾਨ ਸਾਹਿਬ ਜੋ ਤੁਸੀਂ ਕਹਿੰਦੇ ਆ ਵੀ ਇੱਕ ਤਾਂ ਦਰਖਤਾਂ ਦਾ ਤੁਸੀਂ ਦੇ ਰਹੇ ਆ ਵੀ ਜਿਹੜਾ ਮੋਟਰ ਤੇ ਦਰਖਤ ਨਾ ਲਾਊਗਾ ਪੰਜ, ਸ਼ਾਇਦ ਮੈਂ ਸਖਤ ਕਾਨੂੰਨ ਬਣਾ ਕੇ ਉੱਤੇ ਪਰਚਾ ਵੀ ਕਰਾ ਸਕਦਾ। ਅੱਜ ਮੈਂ ਕਹੂੰਗਾ ਕਿ ਸਾਡੇ ਮੀਡੀਆ ਪੱਤਰਕਾਰ ਨੂੰ ਵੀ ਆਹ ਜੰਗਲ ਦਾ ਦੇਖੋ ਕੀ ਹਾਲਾਤ ਆ, ਜਿਹੜਾ ਕਿ ਪੋਪਲਾਈਨ ਅੱਜ ਪੱਟਣ ਲੱਗੀਆਂ ਹੋਈਆਂ। ਸਾਡਾ ਜਿਹੜਾ ਦਰਖਤਾਂ ਦਾ ਬੰਦਾ ਹਾਲ ਆ, ਜੰਗਲ ਦੇ ਵਿੱਚ ਟੱਕ ਲੱਗਿਆ ਹੋਇਆ। ਦੇਖੋ ਵੀ ਇਹ ਜੰਗਲ ਨੂੰ ਅਸੀਂ ਬਚਾਉਣਾ ਕਿ ਜਾਂ ਦਰਖਤਾਂ ਨੂੰ ਅਸੀਂ ਇਹ ਚੀਜ਼ਾਂ ਮਸ਼ੀਨਾਂ ਲਾ ਕੇ ਨਜਾਇਜ਼ ਮਾਈਨਿੰਗ ਕਰਕੇ ਅਸੀਂ ਇਹਨੂੰ ਪੱਟ ਕੇ ਆਪਣੇ ਨੂੰ ਬਰਬਾਦ ਕਰਨਾ ਆ। ਪਰ ਅਸੀਂ ਹੁਣ ਜਿੱਥੋਂ ਜੰਗਲ ਦੇ ਵਿੱਚੋਂ ਵੀ ਲੰਘ ਕੇ ਆਏ ਆ, ਦਰਖਤ ਪੱਟ ਪੱਟ ਕੇ ਸਾਈਡ ਤੋਂ ਦੀ ਸੱਟ ਸੱਟ ਕੇ ਤਿੰਨ ਕਿਲੋਮੀਟਰ ਜੰਗਲ ਦੇ ਵਿੱਚ ਰਸਤਾ ਬਣਾਇਆ ਗਿਆ, ਇਹ ਦਰਖਤ ਪੱਟੇ ਗਏ ਨੇ। ਪਰ ਉਹ ਅਸੀਂ ਕਹਿੰਦੇ ਵੀ ਇਹ ਦਰਖਤਾਂ ਦਾ ਹਰਜਾਨਾ ਜੇ ਕੌਣ ਭਰੂਗਾ ਇਹਨਾਂ ਦਾ? ਪਰ ਅੱਜ ਸਰਕਾਰ ਜੋ ਧੱਕੇਸ਼ਾਹੀ ਕਰ ਰਹੀ ਆ, ਨਜਾਇਜ਼ ਮਾਈਨਿੰਗ ਹੋ ਰਹੀ ਆ। ਅੱਜ ਆ ਮਸ਼ੀਨਾਂ ਦੇਖ ਲਓ ਤੇ ਜਿਹੜੀਆਂ ਜੰਗਲ ਦੇਖ ਲਓ, ਆ ਜੰਗਲ ਦਾ ਕੀ ਹਾਲ ਆ। ਆ ਜੰਗਲ ਪੱਟ ਕੇ ਸਾਰਾ ਜੀ ਆ ਨਜਾਇਜ਼ ਮਾਈਨਿੰਗ ਹੋਣ ਲੱਗੀ ਹੋਈ ਅੱਜ।
ਅ, ਕਸ਼ਮੀਰ ਸਿੰਘ ਹਾਦੀਵਾਲ ਤੋਂ ਜੀ। ਮੈਂ ਜੀ ਪਿੰਡ ਤੋਂ ਸਰਪੰਚ ਹੈ ਜੀ, ਐਕਸ। ਹਾਂਜੀ, ਤੇ ਇੱਥੇ ਜੀ ਨਜਾਇਜ਼ ਮਾਈਨਿੰਗ ਹੋ ਰਹੀ ਹੈ ਕਾਫੀ ਦਿਨਾਂ ਤੋਂ, ਕਦੇ ਇੱਕ ਸਾਈਡ ਹੋਣ ਲੱਗ ਜਾਂਦੀ ਹੈ, ਕਦੇ ਦੂਸਰੀ ਸਾਈਡ ਹੋਣ ਲੱਗ ਜਾਂਦੀ ਹੈ। ਹੁਣ ਇਹ ਕਿੱਥੇ ਹੋ ਰਹੀ ਹੈ? ਇਹ ਹਾਦੀਵਾਲ ਦੇ ਔਰ ਚੌਂਤੇ ਮੰਡ ਦੇ ਵਿੱਚ ਹੋ ਰਹੀ ਹੈ ਜੀ। ਔਰ ਹਾਦੀਵਾਲ ਦਾ ਔਰ ਜਿੱਥੇ ਤੱਕ ਜਾ ਰਹੀ ਹੈ, ਇਹ ਗੱਡੀਆਂ ਔਰ ਟਿੱਪਰ ਲੈ ਕੇ ਜਾ ਰਹੇ ਨੇ, ਉਹ ਬੰਨ ਦਾ ਬਹੁਤ ਬੁਰਾ ਹਾਲ ਹੈ ਜੀ। ਜਾ ਕੇ ਦੇਖ ਸਕਦੇ ਹੋ, ਹੁਣ ਇਸ ਟਾਈਮ ਦੀ ਬਰਸਾਤ ਹੋ ਰਹੀ ਹੈ, ਉੱਥੇ ਇੱਕ ਸਾਈਕਲ ਵੀ ਨਹੀਂ ਲੰਘ ਸਕਦਾ ਜਿੱਥੇ ਇਹ ਇੰਨੇ ਇੰਨੀਆਂ ਗੱਡੀਆਂ ਟਿੱਪਰ ਭਰ ਕੇ ਲੈ ਕੇ ਜਾ ਰਹੇ ਨੇ। ਸਾਡੇ ਬੱਚਿਆਂ ਦੀਆਂ ਵੈਨਾਂ ਦਾ ਜਿਹੜੀਆਂ ਆਉਂਦੀਆਂ, ਉਹਨਾਂ ਦਾ ਕਿਸੇ ਟਾਈਮ ਵੀ ਕੋਈ ਹਾਦਸਾ ਹੋ ਸਕਦਾ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਵੀ ਇਹਦੀ ਇਹਨੂੰ ਬੰਦ ਕੀਤਾ ਜਾਵੇ। ਇਹ ਚਾਰ ਪੰਜ ਦਿਨ ਹੋ ਗਏ ਜੀ, ਇੱਥੋਂ ਕੋਈ ਨਹੀਂ ਦੱਸ ਰਿਹਾ ਜੀ ਕਿ ਕਿਹੜੀ ਕੰਪਨੀ ਚਲਾ ਰਹੀ ਹੈ, ਕਿਹੜਾ ਠੇਕੇਦਾਰ ਹੈ ਜੀ। ਇਹ ਜਦੋਂ ਜੀ ਇੱਥੇ ਇਹਨਾਂ ਨੂੰ ਪੁੱਛਦੇ ਆ ਤਾਂ ਇਹ ਕਹਿੰਦੇ ਆ ਜੀ ਵੀ ਅਸੀਂ ਤਾਂ ਨਵੇਂ ਸ਼ਹਿਰ ਦੇ ਏਰੀਏ ਤੋਂ ਚੱਕ ਰਹੇ ਹਾਂ। ਠੀਕ ਹੈ, ਜੋ ਪਰਚੀ ਹੈ ਜੀ ਇਹ ਨਵੇਂ ਸ਼ਹਿਰ ਨਹੀਂ ਜੀ, ਨਹੀਂ।
ਲੀਗਲੀ ਨਹੀਂ ਹੈਗਾ, ਮਤਲਬ ਲੀਗਲੀ ਨਹੀਂ ਚੱਲਦਾ ਹੈਗਾ? ਤੇ ਕਾਨੂੰਨ ਦੇ ਪਰਚੀ ਕੱਟਦੇ ਨੇ ਉਹ ਮਤਲਬ
ਇਹ ਨਵੇਂ ਸ਼ਹਿਰ ਨਵੇਂ ਸ਼ਹਿਰ ਏਰੀਏ ਦਾ ਦੱਸ ਰਿਹਾ ਜੀ ਵੀ ਅਸੀਂ ਨਵੇਂ ਸ਼ਹਿਰ ਏਰੀਏ ਦੇ ਚੱਕ ਰਹੇ ਹਾਂ, ਚੱਕ ਰਹੇ ਜੀ ਲੁਧਿਆਣਾ ਜ਼ਿਲ੍ਹਾ, ਪਿੰਡ ਹਾਦੀਵਾਲਾ, ਟੋਂਟਾ ਮੰਡ। ਅਸੀਂ ਤਾਂ ਪਹਿਲਾਂ ਹੀ ਬੈਕਵਰਡ ਏਰੀਆ ਬਹੁਤ ਹੈ ਜੀ ਸਾਡਾ, ਆ ਕੇ ਦੇਖੋ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਨੂੰ ਇਹਤੇ ਕਾਰਵਾਈ ਕੀਤੀ ਜਾਵੇ।
ਨਾਲ ਆਏ? ਅੱਛਾ, ਉਹ ਇਕੱਲੇ ਹੀ ਹੋ, ਹੋਰ ਕੌਣ ਆ ਨਾਲ ਤੁਹਾਡੇ? ਅੱਛਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਅੱਛਾ ਜੀ, ਠੀਕ, ਆ ਜਾਓ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ? ਤੁਹਾਡਾ ਕੀ ਨਾਮ ਆ?
ਮਹਿਕਮੇ ਦਾ ਉੱਥੇ ਬੰਦਾ ਬੈਠਾ ਹੈ, ਉੱਥੇ ਬੰਦੇ ਬੈਠੇ ਹੈ।
ਤੁਹਾਡਾ ਕੀ ਨਾਮ ਆ? ਤੁਸੀਂ ਤੁਸੀਂ ਮਹਿਕਮੇ, ਤੁਸੀਂ ਆਪਣਾ ਨਾਮ ਤਾਂ।
ਮੈਂ ਮਹਿਕਮੇ ਦਾ ਨਹੀਂ ਹੈਗਾ।
ਅੱਛਾ ਜੀ, ਤੁਹਾਡਾ ਨਾਮ ਕੀ ਹੈ?
ਨਹੀਂ ਜੀ, ਉੱਥੇ ਆ ਮੈਂ ਮੈਂ ਕਿਸੇ ਪਿੰਡ ਦਾ ਵੀ ਹੋਵਾਂ ਨਾ, ਤੁਸੀਂ ਆ ਜਾਓ।
ਕਿਹੜੇ ਪਿੰਡ ਦੇ ਤੁਸੀਂ? ਨਹੀਂ ਨਹੀਂ, ਤੁਹਾਡਾ
ਵਾਲਾ ਬੁਰਕੀ ਵਾਲਾ ਜੀ ਇਹ।
ਹੈਲੋ ਹੈਲੋ ਹੈਲੋ,
ਹਾਂਜੀ, ਕੀ ਬਾਈ ਕੀ ਕੀ ਇਹ ਦੱਸ ਰਹੇ ਜਿਵੇਂ?
ਇਹ ਬੁਰਕੀ ਪਾਈ ਉਹਨੇ ਪੈਸੇ ਪੂਏ ਦਿੰਦੇ ਹੋਣੇ ਜੀ ਇਹਨਾਂ ਨੂੰ, ਤਾਂ ਹੀ ਨਹੀਂ ਦੱਸਦਾ ਹੁਣ ਵੀ ਮੈਂ
ਹਾਂ,
ਹਾਂਜੀ ਹਾਂ,
ਮੁਲਾਜ਼ਮ ਆ ਜਾਂ ਉਹ ਆ, ਜਿਹੜਾ ਕਹੀ ਜਾਂਦਾ ਜਈ ਨਾਲ ਗੱਲ ਕਰੋ।
ਉਹ ਤੇ ਬੈਠੇ, ਆ ਜਾਓ ਆ ਜਾਓ ਆ ਜਾਓ।
ਨਹੀਂ ਤੁਸੀਂ ਕਿਉਂ ਨਹੀਂ ਗੱਲ ਕਰ ਰਹੇ ਜੀ?
ਇਹਨੂੰ ਪੈਸੇ ਮਿਲਦੇ ਹੋਣੇ ਜੀ ਬਸ ਉਰੋਂ। ਅਸੀਂ ਕਿਉਂ ਗੱਲ ਕਰੀਏ, ਤੂੰ ਕਰ ਗੱਲ, ਧੱਕਾ ਕਰ ਮਾਰਦਾ ਸਿਆਣੇ ਬਿਆਣੇ ਬੰਦੇ ਨੂੰ।
ਯਾਰ ਧੱਕਾ ਨਹੀਂ ਮਾਰਿਆ ਬਾਈ ਨੇ ਮੇਰਾ।
ਬਾਈ ਤੂੰ ਆਪਣਾ ਨਾਮ ਦੱਸ ਦਿਓ, ਆਪਣਾ ਨਾਮ ਆਪਣਾ ਨਾਮ ਦੱਸ ਦਿਓ ਤੁਸੀਂ।
ਮੇਰੇ ਗੱਲ ਸੁਣੋ, ਇੱਥੇ ਆ ਮੇਰੇ ਬਲ- ਇਹ ਮੇਰੇ ਕੋਲ ਆ ਜਾਓ, ਇੱਥੇ ਆ ਜਾਓ ਤੁਸੀਂ। ਤੇ ਉਹ ਪੱਤਰਕਾਰ ਸਾਹਿਬ ਇੱਥੇ ਆਏ ਹੋਏ ਹੈ, ਮੇਰੇ ਨਾਲ ਗੱਲ ਇੱਥੇ ਆ ਕੇ ਕਹਿੰਦੇ ਗੱਲ ਕਰੋ ਭਾਈ, ਆਪੇ ਤੁਸੀਂ ਗੱਲ ਕਰ ਲਓ ਆ ਕੇ।
ਕਿੱਥੇ ਆਏ ਪੱਤਰਕਾਰ? ਉਹ ਕਹਿੰਦੇ ਬਾਹਰਲੀ ਸਾਈਡ ਪੱਤਰਕਾਰ ਹੈਗੇ। ਜਿੱਥੇ ਪਰਚੀ ਕੱਟਦੇ ਉੱਥੇ। ਉਹ ਕਹਿੰਦੇ ਪੱਤਰਕਾਰ ਇੱਥੇ ਆ ਜਾਓ, ਜਿੱਥੇ ਪਰਚੀ ਕੱਟਦੇ ਆ ਇੱਥੇ ਆ ਜਾਓ ਮੋਹਰੇ।
ਸਾਰੇ ਆ ਗਏ, ਕਿਸਾਨ ਯੂਨੀਅਨ ਵਾਲੇ ਇੱਥੇ ਆਏ ਹੋਏ ਨੇ ਸਾਰੇ।
ਉਹ ਬਹਿਸ ਨਹੀਂ, ਹੁਣ ਘੇਰ ਕੇ ਖੜੇ ਆ, ਕਹਿੰਦੇ ਸਾਡੇ ਨਾਲ ਗੱਲ। ਅਸੀਂ ਕੀ ਗੱਲ ਹੋਈ? ਕਹਿੰਦੇ ਸਰਕਾਰੀ ਬੰਦੇ ਆ।
ਕਹਿੰਦੇ ਗੱਲਬਾਤ ਕਰ ਘੇਰਨੀ।
ਉਹ ਵੀਰੇ ਮੇਰੇ, ਅਸੀਂ ਸਰਕਾਰੀ ਬੰਦੇ ਨਹੀਂ ਹੈਗੇ, ਸਰਕਾਰੀ ਨੂੰ ਫੜੋ।
ਗੱਲ ਇੱਧਰ ਮੂੰਹ ਗੱਲ ਮੂੰਹ ਲੱਗਾ ਕੋਣ?
ਮੈਂ ਉਧਰ ਮੂੰਹ ਕਿਉਂ ਕਰਨੀ, ਦੱਸ ਭਲਾ? ਜਦ ਜਿਹੜਾ ਸਰਕਾਰੀ ਬੰਦਾ ਉਹਦੇ ਨਾਲ ਗੱਲ ਕਰੋ।
ਤੁਸੀਂ ਫੋਨ ਕਿਹਨੂੰ ਲਾਇਆ ਹੁਣ? ਫੋਨ ਕਿਹਨੂੰ ਲਾਇਆ? ਫੋਨ ਕਿਹਨੂੰ ਲਾਇਆ?
ਜੈ ਸਾਹਿਬ ਨੂੰ ਲਾਇਆ।
ਕੀ ਨਾਮ ਆ?
ਆਹ ਦੇਖੇ ਜੀ।
ਕੀ ਨਾਮ ਆ ਜਈ ਸਾਹਿਬ ਦਾ?
ਨਹੀਂ ਹੈਗਾ, ਫਿਰ ਤੁਹਾਡਾ ਰੋਲ ਹੈ ਨਹੀਂ ਇੱਥੇ।
ਜਈ ਸਾਹਿਬ ਦਾ ਨਾਮ ਕੀ ਆ?
ਹੁਣ ਵੀਰੇ ਤੂੰ ਇੱਕ ਮਿੰਟ ਪਹਿਲਾਂ ਕਹਿੰਦਾ ਜੇਈ ਦਾ ਮੇਰੇ ਕੋਲ ਨੰਬਰ ਹੈ ਨਹੀਂ, ਹੁਣ ਤੂੰ ਫੋਨ ਤੇ ਜੇਈ ਸਾਹਿਬ ਨਾਲ ਗੱਲ ਕਰ ਰਿਹਾ।
ਹੈਲੋ। ਹੈਲੋ, ਹੈਲੋ, ਹੈਲੋ। ਹਾਂ ਹਾਂ ਆ ਗੱਲ ਕਰੋ ਭਾਈ, ਇਹਦਾ ਗੱਲ ਕਰ ਲਓ, ਕਰੋ ਗੱਲ ਕਰੋ।
ਅਸੀਂ ਹੈਂਡ ਫ੍ਰੀ ਕਰ ਦੋ ਜੀ।
ਇੱਧਰ ਤੋਂ ਮਾਨ ਸਾਹਿਬ, ਮਾਨ ਸਾਹਿਬ ਕਰੋਗਾ।
ਹੈਲੋ ਹੈਲੋ, ਆ ਗੱਲ ਕਰ।
ਤੁਸੀਂ ਕਿਹੜੇ ਜਈ ਨੂੰ ਫੋਨ ਲਾਇਆ ਸੀ?
ਹੈਲੋ।
ਆ ਗਏ, ਇੱਥੇ ਹੀ ਹੈ।
ਨਾਮ ਤਾਂ ਦੱਸੋ ਉਹਨਾਂ ਦਾ।
ਹੈਲੋ।
ਨਹੀਂ, ਤੁਸੀਂ ਨਾਮ ਤਾਂ ਦੱਸੋ ਉਹਨਾਂ ਦਾ ਕੀ ਆ?
ਤੇ ਤੇ
ਮਨਪ੍ਰੀਤ ਹੈ, ਮਨਪ੍ਰੀਤ ਹੈ।
ਬਸ।
ਗੁਰਮੇਲ ਆ ਜੀ ਮੇਰਾ ਨਾਮ। ਹਾਂਜੀ, ਗੁਰਮੇਲ। ਕਿਹੜੇ ਪਿੰਡ ਤੋਂ? ਮੰਡ ਤੋਂ ਯੂਨੀਅਨ। ਹਾਂਜੀ, ਮੰਡ ਤੋਂ ਹੀ।
ਕੀ ਮਾਮਲਾ ਜੀ? ਤਾਂ ਹੀ ਪਤਾ ਲੱਗਾ।
ਭਾਜੀ, ਮਕਾਨਾਂ ਦਾ ਮੇਰੇ ਬਹੁਤ ਖਤਰਾ ਜੀ ਆ ਟਿੱਪਰਾਂ ਕਰਕੇ। ਟਿੱਪਰ ਨਾਲ ਦੇ ਟਿੱਪਰ ਲੰਘਦੇ, ਮਕਾਨ ਮੇਰੇ ਡਿੱਗਣ ਵਾਲੇ ਆ।
ਅੱਛਾ ਜੀ।
ਤਾਂ ਮੌਕਾ ਦੇ ਸਕਦੇ ਹਾਂ ਜਾ ਕੇ ਹੁਣ।
ਅੱਛਾ ਜੀ, ਤੁਹਾਡੇ ਕੋਲ ਹੋ ਰਹੀ ਹੈ ਮਾਈਨਿੰਗ ਇਹ?
ਹਾਂਜੀ ਹਾਂਜੀ।
ਕਾਹਦੇ ਨਾਲ ਹੋ ਰਹੀ ਹੈ ਮਾਈਨਿੰਗ?
ਆ ਕੋਲ ਆ ਜੀ, ਆ ਟੱਕ ਚੱਲਣ ਕਰਕੇ ਹੋ ਰਿਹਾ ਜੀ।
ਟਰੱਕ ਕਾਹਦੇ ਨਾਲ ਭਰਿਆ ਜਾ ਰਿਹਾ ਇਹ?
ਇਹ ਟਿੱਪਰ ਹੀ ਭਰਦੇ।
ਕਾਹਦੇ ਨਾਲ ਭਰਿਆ ਰਿਹਾ?
ਮਸ਼ੀਨਾਂ ਲੱਗੀਆਂ ਜੀ।
ਅੱਛਾ ਜੀ।
ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਇਹ ਕਰੇ ਮਕਾਨ ਤੇ ਮਖੀ ਬਣਿਆ ਜੀ ਤੇ ਗਰੀਬ ਬੰਦਾ ਕਿੱਥੋਂ ਬਣਾਵਾਂਗਾ?